ਕਿਉਂ ਕਿ ਇਹ ਆਤਵਾਦੀ ਬਾਰੇ ਜੋਲਪੁਰ ਜੇਲ੍ਹ ਚੋਂ ਨਿਕਾਇਦ ਹੋਈ ਸੀ ਉੱਥੇ ਦਾ ਇੱਕ ਐਸੀ ਸਿੰਘ ਹੀ ਇਹਦੇ ਨਾਲ ਉਹ ਨੀ ਕਾਤਾਰਿਆ ਇਹ ਉਹਦੇ ਕੱਪੜੇ ਵੀ ਧੋਵਾਂਦਾ ਸੀ ਇਹ ਉਹਦੇ ਕੱਪੜੇ ਤੋੜਿਆ ਨੇ ਤੇ ਇਹਨੇ ਉਹਦੇ ਢਾਂਡੇ ਮਾਜੇ ਹਰਮਿੰਦਰ ਕੇਲਨੇ ਉਹਦੇ ਕੱਪੜੇ ਧੋਣੇ ਨਾਲ ਉਹਦੇ ਢਾਂਡੇ ਮਾਜਨੇ ਜੋਲਪੁਰ ਜੇਲ੍ਹ ਦੇ ਵਿੱਚ ਇਹ ਜਿਹੜਾ ਕੈਦੀ ਸੀ ਐਸੀ ਸਿੰਘ ਹੀ ਮਜਬੂਤ ਸਿੰਘ ਤੇ ਇਹਨੂੰ ਪੁੱਛੋ ਕੋਈ ਨਹੀਂ ਇਹਨੂੰ ਪੁੱਛੋ ਜੇ ਇਹ ਗੱਲਾਂ ਕਰਦਾ ਸਾਨੂੰ ਉਹ ਨਾ ਤੂੰ ਤਿੰਨਾ ਜੋੜਾ 13 ਜੋੜਾ ਟੋਕਰੀ ਜੋੜਾ ੁੱਲੇ 13 ਜੋ ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਕਿ ਅਮਰਸਰ ਦਾ ਇੱਕ ਜਿੰਮ ਦਾ ਮਾਲਕ ਹੀ ਜਿੰਮ ਵਾਲਾ ਉਹਦੇ ਨਾਲ ਦਾ ਪਰਿਵਾਰ ਕੀ ਗੁੱਲ ਖਲਵਾ ਰਿਹਾ ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹਦਾ ਜੇ ਫੇਰ ਪੰਗਾ ਲਊ ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦਾਦੂ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ ਲਾਜ਼ਿਰ ਭੁੰਨਰ ਵੀ ਲਾਹੌਰਿਆ ਜੱਟ ਆ ਤੇਰੇ ਆਹ ਮੂੰਹ ਮੈਂ ਕੋਈ ਗੁੱਡੀ ਘੜ ਕੋ ਸਨਿਆਰਾ ਨਹੀਂ ਇਹਨੂੰ ਕਿਰਤ ਦਰگە ਨੂੰ ਇੱਥੇ ਲੋਕਾਂ ਕਹਿੰਦੇ ਗੁੱਡੀ ਘੜ ਸਨਿਆਰਾ ਆਨੇਗੀ ਕੱਲ ਦੀ ਰੈਲੀ ਦੇ ਵਿੱਚ ਪੱਟੀ ਮਾਈ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ ਉਹਦੇ ਵਿੱਚ ਮੇਰੇ ਭਰਾ ਨੇ ਬਰਾਦਰੀਆਂ ਜਿੰਨੀਆਂ ਵੀ ਆ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਆ ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਰਮਿੰਦਰ ਸਿੰਘ ਗਿੱਲ ਨੂੰ ਕਹੀ ਕਿਸੇ ਭਰਾ ਦੀ ਨਹੀਂ ਕਹੀ ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਹਾ ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਂਦਾ ਇਹ ਲਗਭਗ 1 ਸਾਲ ਹੋ ਗਿਆ ਸੀ ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ ਜਿਹੜੀ ਕੋਈ ਨਿਕਲ ਹੈਗੀ ਨਹੀਂ ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ ਤੇ ਅਸਲ ਤੇ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤੋ ਮੇਰੇ ਕੋ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਣੇ ਭਰਾਵਾਂ ਤੋਂ ਐਸਸੀ ਬਰਾਦਰੀਆਂ ਬੀਸੀ ਬਰਾਦਰੀਆਂ ਜਰਨਲ ਬਰਾਦਰੀਆਂ ਜਿੰਨੇ ਵੀ ਪਾਈਚਾਰਿਆਂ ਦੇ ਭੈਣ ਭਰਾ ਨੇ ਲੋਕ ਨੇ ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਵਾ ਕੇ ਤੁਹਾਡੇ ਕੇ ਸਿਰ ਨੂੰ ਔਨਾ ਤੇ ਮਾਫੀ ਮੰਗਦਾ ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ ਮੇਰਾ ਕਿਸੇ ਨੂੰ ਠੇਸ ਪਹੁੰਚਾਉਂਦਾ ਕੋਈ ਮਕਸਦ ਨਹੀਂ ਸੀ